ਆਪਦੇ ਹੱਕ ਲੈ ਕੇ ਮੁੜਾਂਗੇ।
ਹੂੰ
Modi ਧੌਣ ਤੇ ਗੋਡਾ ਰੱਖ ਕੇ ਉਹਦੀਆਂ ਚੀਕਾਂ ਕਢਾਉਣਗੀਆਂ ਐਤਕੀ। ਅਸੀਂ ਆਪਦੇ ਹੱਕ ਲਈ ਲੜਦੇ ਹਾਂ ਤੇ ਕੋਈ Modi ਤੋਂ ਭੀਖ ਨਹੀਂ ਮੰਗਦੇ, ਹੱਕਾਂ ਲਈ ਲੜਦੇ ਹਾਂ।
ਹੂੰ ਹੂੰ
ਸੀਮੈਂਟ ਦੇ ਬੈਰੀਕੇਡ ਵੇਖੋ ਜਾਂਦੇ ਕਿਵੇਂ, ਇਹ ਸ਼ੇਰਾਂ ਮੂਹਰੇ ਰੋਕਾਂ ਨਹੀਂ ਰੁਕਦੀਆਂ, ਠੀਕ ਹੈ ਨਾ ਜੀ।
ਜੀ। ਹੂੰ
ਇਹ ਸਿੱਖ ਕੌਮ ਹੈ, ਇਹਨਾਂ ਮੂਹਰੇ ਰੋਕਾਂ ਨਹੀਂ ਰੁਕਦੀਆਂ।
ਹੂੰ ਵੀਰਾਂ, ਤੁਸੀਂ ਦੇਖ ਸਕਦੇ ਹੋ ਕਿ ਖਨੌਰੀ ਬਾਰਡਰ ਦਾ ਹਾਲ ਤੁਸੀਂ ਦੇਖ ਸਕਦੇ ਹੋ। ਪਲ ਪਲ ਦੀ ਅਪਡੇਟ ਤੁਹਾਨੂੰ ਦੇ ਰਹੇ ਹਾਂ ਕਿਸ ਤਰ੍ਹਾਂ ਕਿਸਾਨਾਂ ਵੱਲੋਂ ਦਿੱਲੀ ਵੱਲ ਕੂਚ ਕਰਨ ਦੀ ਤਿਆਰੀ ਹੈ ਉਹ ਪੂਰੀ ਕਰ ਲਈ ਗਈ ਹੈ। ਸੋ ਹੁਣ ਹੋ ਸਕਦਾ ਹੈ ਥੋੜ੍ਹੇ ਹੀ ਟਾਈਮ ਦਾ ਇੰਤਜ਼ਾਰ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਸਾਨੂੰ ਥੋੜ੍ਹੇ ਹੀ ਟਾਈਮ ਦਾ ਇੰਤਜ਼ਾਰ ਹੈ। ਸੋ ਦੇਖ ਸਕਦੇ ਹੋ ਕਿ ਪੂਰੀ ਤਿਆਰੀ ਕਰ ਲਈ ਗਈ ਹੈ ਕਿਸਾਨਾਂ ਵੱਲੋਂ। ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਵੀ ਅਪੀਲ ਕਰ ਰਹੀ ਹੈ ਕਿਸਾਨਾਂ ਨੂੰ ਕਿ ਬਾਰਡਰ ਤੋਂ ਪਿੱਛੇ ਹੀ ਰਿਹਾ ਜਾਵੇ। ਕਿਸਾਨਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਪੁਲਿਸ ਪ੍ਰਸ਼ਾਸਨ ਵੱਲੋਂ ਵੀ, haryana ਪੁਲਿਸ ਵੱਲੋਂ। ਤਸਵੀਰਾਂ ਇਸ ਵੇਲੇ ਖਨੌਰੀ ਬਾਰਡਰ ਤੋਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਨੌਜਵਾਨਾਂ ਵਿੱਚ ਜੋਸ਼ ਦਿਖਾਈ ਦੇ ਰਿਹਾ ਹੈ। ਕਿਸਾਨਾਂ ਵੱਲੋਂ ਪੁਖਤੇ ਪ੍ਰਬੰਧ ਵੀ ਕੀਤੇ ਗਏ ਨੇ। ਅੱਥਰੂ ਗੈਸ ਦੇ ਗੋਲੇ ਜਿਨ੍ਹਾਂ ਉਹਨਾਂ ਦਾ ਵੀ ਦੇਸੀ ਤਰੀਕੇ ਨਾਲ ਦੇਸੀ ਜੁਗਾੜ ਲਾਇਆ ਗਿਆ ਕਿਸਾਨਾਂ ਵੱਲੋਂ। ਅਸੀਂ ਪਿਛਲੀ ਵੀਡੀਓ ਵਿੱਚ ਵੀ ਤੁਹਾਨੂੰ ਦਿਖਾਇਆ ਸੀ ਕਿ ਕਿਸ ਤਰ੍ਹਾਂ ਕਿਸਾਨ ਪੂਰੇ ਤਿਆਰ ਬਰ ਤਿਆਰ ਦਿਖਾਈ ਦੇ ਰਹੇ ਨੇ। ਸਾਡੇ ਨਾਲ ਇੱਕ ਨੌਜਵਾਨ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ, ਕੀ ਨਾਮ ਹੈ ਜੀ?
ਹਰਦਿਆਲ ਸਿੰਘ।
ਹਰਦਿਆਲ ਸਿੰਘ ਜੀ, ਕਿਸਾਨਾਂ ਵੱਲੋਂ ਤਿਆਰੀ ਪੂਰੇ ਜ਼ੋਰਾਂ ਤੇ ਹੈ
ਤਿਆਰੀ ਚਾਰ ਦੌਰ ਦੀ ਮੀਟਿੰਗ ਹੋਈ ਸੀ, ਕੋਈ ਸਾਡੀ ਸਹਿਮਤੀ ਨਹੀਂ ਬਣੀ, ਇਸ ਕਰਕੇ ਅਸੀਂ ਆਪਦੇ ਹੱਕ ਲੈਣ ਆਏ ਹਾਂ।
ਜੀ। ਜੀ। ਹੂੰ ਜੀ
ਅਸੀਂ ਅੱਗੇ ਵਧਾਂਗੇ ਤੇ ਬੈਰੀਕੇਡ ਤੋੜ ਕੇ ਦਿੱਲੀ ਕੂਚ ਕਰਾਂਗੇ। ਜੇ ਉਹ ਸਾਡਾ ਕੋਈ ਨੁਕਸਾਨ ਹੁੰਦਾ ਹੈ, ਉਹਦੀ ਜ਼ਿੰਮੇਵਾਰੀ ਸਰਕਾਰ ਦੀ ਹੈ, ਠੀਕ ਹੈ ਜੀ।
ਜੀ ਹੂੰ ਹੂੰ ਸੋ ਕਿਸਾਨਾਂ ਦੇ ਕੀ ਕੀ ਪੁਖਤਾ ਪ੍ਰਬੰਧ ਕੀਤੇ ਗਏ ਨੇ?
ਸਾਡੇ ਵੱਲੋਂ ਸਾਰੇ ਪ੍ਰਬੰਧ ਕੀਤੇ ਗਏ ਆ। ਅਸੀਂ ਅੱਗੇ ਵੱਧ ਕੇ ਜੇਸੀਬੀਆਂ ਪੋਕਲੈਨ ਸਾਰਾ ਕੁਝ ਸਾਡੇ ਕੋਲੇ ਆ।
ਹੂੰ ਹੂੰ ਹੂੰ
ਅਸੀਂ ਆਪਦੇ ਹੱਕ ਲਈ ਲੜਦੇ ਹਾਂ ਤੇ ਕੋਈ Modi ਤੋਂ ਭੀਖ ਨਹੀਂ ਮੰਗਦੇ, ਹੱਕਾਂ ਲਈ ਲੜਦੇ ਹਾਂ।
ਹੂੰ
ਅੱਗੇ ਵੀ ਲੜੇ ਸੀ, ਪਰ ਥੋੜ੍ਹੀ ਜਿਹੀ ਗਲਤੀ ਹੋ ਗਈ, ਉਦੋਂ ਅਸੀਂ ਕਾਨੂੰਨੀ ਗਰੰਟੀ ਨਹੀਂ ਲਈ।
ਹੂੰ ਹੂੰ
ਐਤਕੀ ਕਾਨੂੰਨੀ ਤੌਰ 'ਤੇ ਗਰੰਟੀ ਲਿਖ ਕੇ ਲਵਾਂਗੇ। ਅਸੀਂ ਜੋ ਸਾਡੀਆਂ ਮੰਗਾਂ ਨੇ, ਬਾਰਾਂ ਮੁੱਖ ਮੰਗਾਂ, ਉਹ ਮਨਾ ਕੇ ਰਵਾਂਗੇ।
ਹੂੰ ਹੂੰ
ਅਸੀਂ ਹੱਕਾਂ ਲਈ ਲੜਦੇ ਹਾਂ। ਉੱਧਰ ਵੀ ਅਸੀਂ ਦੋ ਦਿਨ ਅੱਗੇ ਵਧੇ ਹਾਂ, ਇਹਨਾਂ ਨੇ ਸਾਡੇ 'ਤੇ ਹਰਿਆਣੇ ਪੁਲਿਸ ਨੇ ਅੱਥਰੂ ਗੈਸ ਦੇ ਗੋਲੇ ਅਤੇ ਆਪਣਾ ਪਲਾਸਟਿਕ ਦੀਆਂ ਗੋਲੀਆਂ ਚਲਾਈਆਂ, ਸਾਡੇ ਕਿਸਾਨ ਜ਼ਖਮੀ ਵੀ ਹੋਏ।
ਹੂੰ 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 ਹੂੰ
ਕੋਈ ਗੱਲ ਨਹੀਂ, ਸਾਡੇ ਆਗੂਆਂ ਦੀ ਕਾਲ ਆਈ ਆ, ਅੱਜ ਅਸੀਂ ਤਿਆਰ ਹਾਂ।
ਹੂੰ
ਕੋਈ ਦਸ ਕੁ ਮਿੰਟ ਰਹਿ ਗਏ ਆ, ਗਿਆਰਾਂ ਵਜੇ ਅਸੀਂ ਹੱਲਾ ਬੋਲ ਦੇਣਾ।
ਹੂੰ ਜੀ।
ਹਾਂ,
ਸੀਮਿੰਟ ਦੇ ਬੈਰੀਗੇਟ ਲਾਏ ਗਏ ਨੇ, ਬਹੁਤ ਵੱਡੇ ਵੱਡੇ ਬੈਰੀਗੇਟ ਲਾਏ ਗਏ ਨੇ। ਪੁਲਿਸ ਪ੍ਰਸ਼ਾਸਨ ਵੀ ਪੱਬਾਂ ਭਾਰ ਹੋਇਆ ਕਿ ਅਸੀਂ ਕੁਝ ਵੀ ਹੋ ਜਾਏ ਕਿਸਾਨਾਂ ਨੂੰ ਅੱਗੇ ਨਹੀਂ ਵਧਣ ਦੇਣਾ।
ਕੋਈ ਚੱਕਰ ਨਹੀਂ ਜੀ, ਕਿਸਾਨ ਵੀ ਸਾਡੇ ਪੂਰੀ ਤਿਆਰੀ 'ਚ ਆ।
ਜੀ
ਸੀਮੈਂਟ ਦੇ ਬੈਰੀਕੇਡ ਵੇਖੋ ਜਾਂਦੇ ਕਿਵੇਂ, ਇਹ ਸ਼ੇਰਾਂ ਮੂਹਰੇ ਰੋਕਾਂ ਨਹੀਂ ਰੁਕਦੀਆਂ, ਠੀਕ ਹੈ ਨਾ ਜੀ।
ਜੀ। ਹੂੰ
ਇਹ ਸਿੱਖ ਕੌਮ ਹੈ, ਇਹਨਾਂ ਮੂਹਰੇ ਰੋਕਾਂ ਨਹੀਂ ਰੁਕਦੀਆਂ।
ਹੂੰ ਹੂੰ
ਸਾਡਾ ਕਿਸਾਨ ਬਹੁਤ ਜ਼ਿਆਦਾ, ਸਵਾ ਲੱਖ ਕਿਸਾਨ ਹੈ ਇਸ ਮੋਰਚੇ ਦੇ, ਇਹ ਤਾਂ ਪੰਜ ਸੱਤ ਸੌ ਪੁਲਿਸ ਵਾਲਾ ਸਾਡੇ ਅੱਗੇ ਕੁਛ ਵੀ ਨਹੀਂ।
ਹੂੰ
ਅਸੀਂ ਤੋੜ ਕੇ ਬੈਰੀਕੇਡ ਅੱਗੇ ਵਧਾਂਗੇ, ਆਪਦੇ ਹੱਕ ਲੈ ਕੇ ਮੁੜਾਂਗੇ।
ਹੂੰ ਹੂੰ
Modi ਧੌਣ ਤੇ ਗੋਡਾ ਰੱਖ ਕੇ ਉਹਦੀਆਂ ਚੀਕਾਂ ਕਢਾਉਣਗੀਆਂ ਐਤਕੀ।
ਜੀ।
ਹਾਂ, ਠੀਕ ਹੈ।
ਸੋ ਇਹ ਸਨ ਨੌਜਵਾਨ ਜਿਨ੍ਹਾਂ ਦਾ ਕਹਿਣਾ ਹੈ ਕਿ ਅਸੀਂ ਆਪਣੇ ਹੱਕ ਲੈ ਕੇ ਹੀ ਵਾਪਸ ਮੁੜਾਂਗੇ। ਪਲ ਪਲ ਦੀ ਅਪਡੇਟ ਤੁਹਾਨੂੰ ਦਿੰਦੇ ਰਵਾਂਗੇ, ਜੁੜੇ ਰਹੋ ਸਾਡੇ ਨਾਲ। ਧੰਨਵਾਦ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਖਨੌਰੀ ਬਾਰਡਰ ਦਾ ਹਾਲ ਤੁਸੀਂ ਦੇਖ ਸਕਦੇ ਹੋ। ਪਲ ਪਲ ਦੀ ਅਪਡੇਟ ਤੁਹਾਨੂੰ ਦੇ ਰਹੇ ਹਾਂ ਕਿਸ ਤਰ੍ਹਾਂ ਕਿਸਾਨਾਂ ਵੱਲੋਂ ਦਿੱਲੀ ਵੱਲ ਕੂਚ ਕਰਨ ਦੀ ਤਿਆਰੀ ਹੈ ਉਹ ਪੂਰੀ ਕਰ ਲਈ ਗਈ ਹੈ। ਸੋ ਹੁਣ ਹੋ ਸਕਦਾ ਹੈ ਥੋੜ੍ਹਾ ਹੀ ਟਾਈਮ ਦਾ ਇੰਤਜ਼ਾਰ ਹੈ, ਕਿਸਾਨਾਂ ਦਾ ਕਹਿਣਾ ਹੈ ਕਿ ਸਾਨੂੰ ਥੋੜ੍ਹੇ ਹੀ ਟਾਈਮ ਦਾ ਇੰਤਜ਼ਾਰ ਹੈ। ਸੋ ਦੇਖ ਸਕਦੇ ਹੋ ਕਿ ਪੂਰੀ ਤਿਆਰੀ ਕਰ ਲਈ ਗਈ ਹੈ ਕਿਸਾਨਾਂ ਵੱਲੋਂ। ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਵੀ ਅਪੀਲ ਕਰ ਰਹੀ ਹੈ ਕਿਸਾਨਾਂ ਨੂੰ ਕਿ ਬਾਰਡਰ ਤੋਂ ਪਿੱਛੇ ਹੀ ਰਿਹਾ ਜਾਵੇ। ਕਿਸਾਨਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਪੁਲਿਸ ਪ੍ਰਸ਼ਾਸਨ ਵੱਲੋਂ ਵੀ, haryana ਪੁਲਿਸ ਵੱਲੋਂ। ਤਸਵੀਰਾਂ ਇਸ ਵੇਲੇ ਖਨੌਰੀ ਬਾਰਡਰ ਤੋਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਨੌਜਵਾਨਾਂ ਵਿੱਚ ਜੋਸ਼ ਦਿਖਾਈ ਦੇ ਰਿਹਾ ਹੈ। ਕਿਸਾਨਾਂ ਵੱਲੋਂ ਪੁਖਤੇ ਪ੍ਰਬੰਧ ਵੀ ਕੀਤੇ ਗਏ ਨੇ। ਅੱਥਰੂ ਗੈਸ ਦੇ ਗੋਲੇ ਜਿਨ੍ਹਾਂ ਉਹਨਾਂ ਦਾ ਵੀ ਦੇਸੀ ਤਰੀਕੇ ਨਾਲ ਦੇਸੀ ਜੁਗਾੜ ਲਾਇਆ ਗਿਆ ਕਿਸਾਨਾਂ ਵੱਲੋਂ। ਅਸੀਂ ਪਿਛਲੀ ਵੀਡੀਓ ਵਿੱਚ ਵੀ ਤੁਹਾਨੂੰ ਦਿਖਾਇਆ ਸੀ ਕਿ ਕਿਸ ਤਰ੍ਹਾਂ ਕਿਸਾਨ ਪੂਰੇ ਤਿਆਰ ਬਰ ਤਿਆਰ ਦਿਖਾਈ ਦੇ ਰਹੇ ਨੇ। ਸਾਡੇ ਨਾਲ ਇੱਕ ਨੌਜਵਾਨ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ, ਕੀ ਨਾਮ ਹੈ ਜੀ?
ਹਰਦਿਆਲ ਸਿੰਘ।
ਹਰਦਿਆਲ ਸਿੰਘ ਜੀ, ਕਿਸਾਨਾਂ ਵੱਲੋਂ ਤਿਆਰੀ ਪੂਰੇ ਜ਼ੋਰਾਂ ਤੇ ਹੈ
ਤਿਆਰੀ ਚਾਰ ਦੌਰ ਦੀ ਮੀਟਿੰਗ ਹੋਈ ਸੀ, ਕੋਈ ਸਾਡੀ ਸਹਿਮਤੀ ਨਹੀਂ ਬਣੀ, ਇਸ ਕਰਕੇ ਅਸੀਂ ਆਪਦੇ ਹੱਕ ਲੈਣ ਆਏ ਹਾਂ।
ਜੀ। ਜੀ ਹੂੰ ਜੀ
ਅਸੀਂ ਅੱਗੇ ਵਧਾਂਗੇ ਤੇ ਬੈਰੀਕੇਡ ਤੋੜ ਕੇ ਦਿੱਲੀ ਕੂਚ ਕਰਾਂਗੇ। ਜੇ ਉਹ ਸਾਡਾ ਕੋਈ ਨੁਕਸਾਨ ਹੁੰਦਾ ਹੈ, ਉਹਦੀ ਜ਼ਿੰਮੇਵਾਰੀ ਸਰਕਾਰ ਦੀ ਹੈ।
ਜੀ ਹੂੰ ਹੂੰ ਸੋ ਕਿਸਾਨਾਂ ਦੇ ਕੀ ਕੀ ਪੁਖਤਾ ਪ੍ਰਬੰਧ ਕੀਤੇ ਗਏ ਨੇ?
ਠੀਕ ਹੈ ਜੀ। ਸਾਡੇ ਵੱਲੋਂ ਸਾਰੇ ਪ੍ਰਬੰਧ ਕੀਤੇ ਗਏ ਆ। ਅਸੀਂ ਅੱਗੇ ਵਧ ਕੇ ਜੇਸੀਬੀਆਂ, ਪੋਕਲੈਨ ਸਾਰਾ ਕੁਝ ਸਾਡੇ ਕੋਲੇ ਆ।
ਹੂੰ ਹੂੰ ਹੂੰ
ਅਸੀਂ ਆਪਦੇ ਹੱਕ ਲਈ ਲੜਦੇ ਹਾਂ ਤੇ ਕੋਈ Modi ਤੋਂ ਭੀਖ ਨਹੀਂ ਮੰਗਦੇ, ਹੱਕਾਂ ਲਈ ਲੜਦੇ ਹਾਂ।
ਹੂੰ
ਅੱਗੇ ਵੀ ਲੜੇ ਸੀ, ਪਰ ਥੋੜ੍ਹੀ ਜਿਹੀ ਗਲਤੀ ਹੋ ਗਈ, ਉਦੋਂ ਅਸੀਂ ਕਾਨੂੰਨੀ ਗਰੰਟੀ ਨਹੀਂ ਲਈ।
ਹੂੰ ਹੂੰ
ਐਤਕੀ ਕਾਨੂੰਨੀ ਤੌਰ 'ਤੇ ਗਰੰਟੀ ਲਿਖ ਕੇ ਲਵਾਂਗੇ। ਅਸੀਂ ਜੋ ਸਾਡੀਆਂ ਮੰਗਾਂ ਨੇ, ਬਾਰਾਂ ਮੁੱਖ ਮੰਗਾਂ, ਉਹ ਮਨਾ ਕੇ ਰਵਾਂਗੇ।
ਹੂੰ ਹੂੰ
ਅਸੀਂ ਹੱਕਾਂ ਲਈ ਲੜਦੇ ਹਾਂ। ਉੱਧਰ ਵੀ ਅਸੀਂ ਦੋ ਦਿਨ ਅੱਗੇ ਵਧੇ ਹਾਂ, ਇਹਨਾਂ ਨੇ ਸਾਡੇ 'ਤੇ ਹਰਿਆਣੇ ਪੁਲਿਸ ਨੇ ਅੱਥਰੂ ਗੈਸ ਦੇ ਗੋਲੇ ਤੇ ਆਪਣਾ ਪਲਾਸਟਿਕ ਦੀਆਂ ਗੋਲੀਆਂ ਚਲਾਈਆਂ, ਸਾਡੇ ਕਿਸਾਨ ਜ਼ਖਮੀ ਵੀ ਹੋਏ।
ਹੂੰ ਹੂੰ ਹੂੰ
ਕੋਈ ਗੱਲ ਨਹੀਂ, ਸਾਡੇ ਆਗੂਆਂ ਦੀ ਕਾਲ ਆਈ ਆ, ਅੱਜ ਅਸੀਂ ਤਿਆਰ ਆ। ਕੋਈ ਦਸ ਕੁ ਮਿੰਟ ਰਹਿ ਗਏ ਆ, ਗਿਆਰਾਂ ਵਜੇ ਅਸੀਂ ਹੱਲਾ ਬੋਲ ਦੇਣਾ।
ਜੀ।
ਹਾਂ,
ਸੀਮੈਂਟ ਦੇ ਬੈਰੀਗੇਟ ਲਾਏ ਗਏ ਨੇ, ਬਹੁਤ ਵੱਡੇ ਵੱਡੇ ਬੈਰੀਗੇਟ ਲਾਏ ਗਏ ਨੇ। ਪੁਲਿਸ ਪ੍ਰਸ਼ਾਸਨ ਵੀ ਪੱਬਾਂ ਭਾਰ ਹੋਇਆ ਕਿ ਅਸੀਂ ਕੁਝ ਵੀ ਹੋ ਜਾਏ ਕਿਸਾਨਾਂ ਨੂੰ ਅੱਗੇ ਨਹੀਂ ਵਧਣ ਦੇਣਾ।
ਕੋਈ ਚੱਕਰ ਨਹੀਂ ਜੀ, ਕਿਸਾਨ ਵੀ ਸਾਡੇ ਪੂਰੀ ਤਿਆਰੀ 'ਚ ਆ।
ਜੀ
ਸੀਮੈਂਟ ਦੇ ਬੈਰੀਕੇਡ ਵੇਖੋ ਜਾਂਦੇ ਕਿਵੇਂ, ਇਹ ਸ਼ੇਰਾਂ ਮੂਹਰੇ ਰੋਕਾਂ ਨਹੀਂ ਰੁਕਦੀਆਂ।
ਜੀ ਹੂੰ
ਠੀਕ ਹੈ ਨਾ ਜੀ? ਇਹ ਸਿੱਖ ਕੌਮ ਹੈ, ਇਹਨਾਂ ਮੂਹਰੇ ਰੋਕਾਂ ਨਹੀਂ ਰੁਕਦੀਆਂ।
ਹੂੰ ਹੂੰ
ਸਾਡਾ ਕਿਸਾਨ ਬਹੁਤ ਜ਼ਿਆਦਾ, ਸਵਾ ਲੱਖ ਕਿਸਾਨ ਹੈ ਇਸ ਮੋਰਚੇ ਦੇ, ਇਹ ਤਾਂ ਪੰਜ ਸੱਤ ਸੌ ਪੁਲਿਸ ਵਾਲਾ ਸਾਡੇ ਕੋਲ ਕੁਛ ਵੀ ਨਹੀਂ।
ਹੂੰ
ਅਸੀਂ ਤੋੜ ਕੇ ਬੈਰੀਕੇਡ ਅੱਗੇ ਵਧਾਂਗੇ, ਆਪਦੇ ਹੱਕ ਲੈ ਕੇ ਮੁੜਾਂਗੇ।
ਹੂੰ ਹੂੰ
Modi ਧੌਣ ਤੇ ਗੋਡਾ ਰੱਖ ਕੇ ਉਹਦੀਆਂ ਚੀਕਾਂ ਕਢਾਉਣਗੀਆਂ ਐਤਕੀ।
ਜੀ।
ਹਾਂ, ਠੀਕ ਹੈ।
ਸੋ ਇਹ ਸਨ ਨੌਜਵਾਨ ਜਿਨ੍ਹਾਂ ਦਾ ਕਹਿਣਾ ਹੈ ਕਿ ਅਸੀਂ ਆਪਣੇ ਹੱਕ ਲੈ ਕੇ ਹੀ ਵਾਪਸ ਮੁੜਾਂਗੇ। ਪਲ ਪਲ ਦੀ ਅਪਡੇਟ ਤੁਹਾਨੂੰ ਦਿੰਦੇ ਰਵਾਂਗੇ, ਜੁੜੇ ਰਹੋ ਸਾਡੇ ਨਾਲ। ਧੰਨਵਾਦ।